ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰਨ ਲੱਗਿਆ ਡਰਾਈਵਰਾਂ ਦੀ। ਜਿਹੜਾ ਡਰਾਈਵਰਾਂ ਤੇ ਕਾਨੂੰਨ ਬਣਿਆ ਸੀ, ਆਜੋ ਵੀ ਜਿਹੜਾ ਕਾਨੂੰਨ ਬਣਿਆ ਵੀ ਐਂ ਕਰੋ ਵੀ ਇਹ ਤਾਂ ਆਖੇ 10 ਸਾਲ ਦੀ ਸਜ਼ਾ, 7 ਲੱਖ ਜੁਰਮਾਨਾ। ਆਹ ਚੈੱਕ ਕਰੋ, ਇਸ ਟਾਈਮ ਮੈਂ ਫਿਰਦਾ ਮਲੋਟ ਤੋਂ ਫਾਜ਼ਿਲਕਾ ਵਾਲੇ ਰੋਡ ਤੇ। ਹੁਣ ਆਹ ਚੈੱਕ ਕਰੋ, ਇੱਥੇ ਹੁਣੇ ਸਾਡਾ ਸਾਧਨ ਵੱਜਣਾ ਸੀਗਾ, ਅਸੀਂ ਆਪਦਾ ਕੰਮ ਆ ਰਹੇ ਸੀ, ਕੰਮ ਤੋਂ ਆ ਰਹੇ ਸੀ ਤੇ ਆਹ ਸਾਡਾ ਹੁਣੇ ਸਾਧਨ ਵੱਜਣਾ ਸੀ। ਆਹ ਹੁਣ ਕਾਰਾਂ ਲੰਘੀ ਜਾਂਦੀਆਂ, ਇੱਧਰ ਵਿਖਾ ਦੇ, ਕਾਰਾਂ ਵੀ ਵਿਖਾ ਦੇ। ਆਹ ਕਾਰਾਂ ਲੰਘੀ ਜਾਂਦੀਆਂ ਤੇ ਆਹ ਅਵਾਰਾ ਪਸ਼ੂ ਫਿਰਦੇ ਆ। ਆ ਜਾ, ਗਾਂਹ ਆ ਜਾ, ਗਾਂਹ ਆ ਜਾ। ਤੇ ਆਹ ਅਵਾਰਾ ਪਸ਼ੂ ਫਿਰਦੇ ਆ। ਮੈਨੂੰ ਹੁਣ ਗੱਲ ਦੱਸੋ ਵੀ ਕੋਈ ਟਰੱਕ ਵਾਲਾ ਇਧਰੋਂ ਐ ਮੋੜ ਲਵੇ, ਆ ਜਾ ਗਾਂਹ ਆ ਜਾ, ਕੋਈ ਟਰੱਕ ਵਾਲਾ ਜਿਹੜਾ ਉਹ ਇਧਰੋਂ ਐ ਮੋੜ ਲਵੇ, ਇਧਰੋਂ ਕਾਰ ਵਾਲਾ ਐ ਕਰ ਦੇਵੇ। ਹੁਣ ਇਹਦੇ ਵਿੱਚ ਦੋ ਜੇ ਕੱਲ ਇੱਕ ਜਣੇ ਦੀ ਤਾਂ ਜਾਨ ਜਾਣੀ ਜਾਣੀ ਆ। ਆਹ ਵੇਖੋ, ਅਵਾਰਾ ਪਸ਼ੂ ਫਿਰਦੇ ਆ। ਆਹ ਡਰਾਈਵਰਾਂ ਤੇ ਕਾਨੂੰਨ ਤਾਂ ਤੁਸੀਂ ਬਣਾਤਾ, ਪਰ ਤੁਸੀਂ ਜਿਨ੍ਹਾਂ ਦੇ ਨਾਮ ਤੇ ਟੈਕਸ ਤੇ ਜਿਨ੍ਹਾਂ ਦੇ ਨਾਮ ਤੇ ਵੋਟਾਂ ਲੈਂਦੇ ਆ, ਉਹ ਅੱਜ ਸੜਕਾਂ ਤੇ ਰੁਲਦੇ ਫਿਰਦੀਆਂ ਇਹ ਗਾਵਾਂ। ਪਹਿਲਾਂ ਤੁਸੀਂ ਇਹਨਾਂ ਵਾਸਤੇ ਕੋਈ ਕਾਨੂੰਨ ਬਣਾਓ। ਆਹ ਸੜਕਾਂ ਵਿਖਾ ਦਿਓ ਕਿਤੇ, ਐਵੇਂ ਨਾ ਕਹਿ ਦਿਓ। ਆਹ ਪੈਟਰੋਲ ਪੰਪ ਸਾਡੇ ਸਾਹਮਣੇ, ਵਿਖਾ ਦੇ ਮਾੜਾ ਜਿਹਾ। ਇਹ ਆਹ ਵੇਖੋ ਹੁਣ, ਇਹ ਆਹ ਵੇ, ਬੜਾ ਸੀਨ ਤਗੜਾ। ਇਹ ਆਹ ਵੇਖੋ ਲੈ, ਇਹ ਆਹ ਵੇਖੋ, ਇਹ ਆਹ ਕਾਰ ਆ ਗਈ। ਵੇਖੀਂ ਕਿਤੇ ਆਪਾਂ ਨੂੰ ਨਾ ਤੁੰਨ ਦੇ ਬੇਲੀ। ਇਹ ਆਹ ਵੇਖੋ, ਆਹ ਕਾਰ ਆ ਗਈ। ਹੁਣ ਤੁਸੀਂ ਦੱਸੋ ਕੌਣ ਗਲਤ ਆ, ਕੌਣ ਸਹੀ ਆ? ਪਹਿਲਾ ਨੰਬਰ ਤਾਂ ਇਹ ਆ ਵੀ ਮੈਂ ਸਾਡੇ ਅਮਿਤ ਸ਼ਾਹ ਜੀ ਨੂੰ, ਸਾਡੀ ਕੇਂਦਰ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ 2020-21 ਦੇ ਵਿੱਚ ਕਿਸਾਨਾਂ ਨੇ ਧਰਨਾ ਲਾਇਆ ਸੀ ਤਾਂ ਯੂਪੀ ਦੇ ਵਿੱਚ ਇੱਕ ਬੀਜੇਪੀ ਦੇ ਮੰਤਰੀ ਦੇ ਮੁੰਡੇ ਨੇ ਕਿਸਾਨਾਂ ਤੇ ਆਪਦੀ ਜਿਪਸੀ ਚੜ੍ਹਾਤੀ ਸੀ, ਗੱਡੀਆਂ ਚੜ੍ਹਾਤੀਆਂ ਸੀਗੀਆਂ, ਤੇ ਜਿਹੜਾ ਕਹਿ ਲਓ ਉਹਨੂੰ ਅੰਦਰ ਕਰਾਉਣ ਵਾਸਤੇ ਧਰਨੇ ਲੱਗੇ ਰਹੇ। ਤੇ ਤੁਸੀਂ ਆਹ ਦੱਸੋ ਹੁਣ, ਮਤਲਬ ਵੀ ਤੁਸੀਂ ਕਾਨੂੰਨ ਤਾਂ ਬਣਾਤੇ ਲੋਕਾਂ ਨੂੰ ਬਚਾਉਣ ਵਾਸਤੇ, ਪਰ ਇੱਕ ਪਾਸੇ ਲੋਕਾਂ ਦੇ ਨਾਲ ਜਿਹੜਾ ਕੁਝ ਹੋ ਰਿਹਾ, ਆਹ ਦੱਸੋ ਹੁਣ। ਆਹ ਉਹ ਆ ਗਏ ਸਾਧਨ, ਇਧਰੋਂ ਵਿਖਾ, ਇਧਰੋਂ ਵੀ ਆਈ ਜਾਂਦੇ, ਉਧਰੋਂ ਵਿਖਾ, ਇਧਰੋਂ ਇਹ ਉਹ ਸਾਧਨ ਆ ਗਏ, ਇਹ ਆਹ ਸਾਧਨ ਆਈ ਜਾਂਦੇ। ਆਹ ਵੇਖੋ, ਆਹ ਵਿਚਾਲੇ ਖੜੇ ਆ ਜਮਾਂ। ਹੁਣ ਮੈਨੂੰ ਦੱਸ ਦੇ, ਕੋ ਗਾਂਹ ਦੀ ਗਾਂਹ ਫਿਰਦੇ ਆ। ਇਹ ਆਹ ਚੈੱਕ ਕਰ ਲਓ, ਇਹ ਆਹ ਹੁਣ ਕੀ ਹੋਊਗਾ ਇੱਥੇ, ਤੁਸੀਂ ਇਹ ਵੇਖ ਲਓ। ਆਹ ਬ੍ਰੇਕਾਂ ਲਾ ਲਈਆਂ, ਇਹ ਆਹ ਚੱਕੋ ਜੀ, ਇਹ ਆ ਲਓ। ਹੁਣ ਮੈਨੂੰ ਦੱਸੋ, ਇੱਥੇ ਐਕਸੀਡੈਂਟ ਨਹੀਂ ਹੋਣਗੇ ਤਾਂ ਕੀ ਹੋਊਗਾ? ਇਹ ਆਹ ਵੇਖੋ, ਕਿ ਸਪੀਡ ਬ੍ਰੇਕਰ ਲਾਏ ਆ, ਮਤਲਬ ਸਪੀਡ ਬ੍ਰੇਕਰ ਆ ਵੀ ਆਪੇ ਕੋਈ ਸਪੀਡ ਹੌਲੀ ਕਰੂਗਾ। ਹੁਣ ਮੈਨੂੰ ਦੱਸੋ ਵੀ ਕੌਣ ਗਲਤ ਆ, ਕੌਣ ਸਹੀ ਆ। ਇਹਦੇ ਵਿੱਚ ਸਬੂਤ ਦਿਓ ਵੀ ਡਰਾਈਵਰ ਕਿੱਥੇ ਗਲਤ ਆ, ਚਾਹੇ ਉਹ ਕਾਰ ਦਾ ਡਰਾਈਵਰ ਆ, ਚਾਹੇ ਉਹ ਮੋਟਰਸਾਈਕਲ ਦਾ ਡਰਾਈਵਰ ਆ। ਆਹ ਕੋਈ ਪਸ਼ੂ ਇੰਨੇ ਨਹੀਂ ਫਿਰਦੇ? ਆਹ ਤੁਰ ਪਏ, ਆਹ ਵੀ ਤੁਰ ਪਏ। ਇਹ ਚੱਕੋ, ਆਪਾਂ ਕੁਝ ਨਹੀਂ ਵੀ, ਆਪਾਂ ਤਾਂ ਕਰਨਾ ਹੀ ਕੁਝ ਨਹੀਂ, ਆਪਾਂ ਤਾਂ ਖੜੇ ਆ। ਇਹ ਬਚਤ ਹੋ ਗਈ, ਉਹ ਬਚਤ ਹੋ ਗਈ, ਬਚਤ ਹੋ ਗਈ। ਆਹ ਮੈਨੂੰ ਦੱਸੋ ਹੁਣ, ਇਹ ਹੁਣ ਆਹ ਵੇਖੋ, ਗਾਂਹ ਤੁਰਿਆ। ਇਹ ਆ ਜਾ, ਆਹ ਫਿਰਦੇ ਲੈ, ਆਹ ਵੇਖੋ, ਆਹ ਵੇਖੋ ਭਾਈ ਸਾਹਿਬ, ਜਿਨ੍ਹਾਂ ਦੇ ਨਾਮ ਤੇ ਵੋਟਾਂ ਤੇ ਟੈਕਸ ਲਿਆ ਜਾ ਰਿਹਾ, ਉਹ ਸੜਕਾਂ ਤੇ ਰੁਲਦੇ ਫਿਰਦੇ ਆ। ਇਹ ਆਹ ਦੱਸੋ ਮੈਨੂੰ, ਕਾਰਾਂ ਤਾਂ, ਉਹਦੀ ਕਾਰ ਦੀ ਤਾਂ ਜਿਹੜੀ ਸਪੀਡ ਆ, ਉਹ 220 ਦੀ ਸਪੀਡ ਆ, 180 ਤੋਂ ਘੱਟ ਇਹ ਚੱਲਦੀ ਨਹੀਂ ਗੀ। ਤੇ ਇਹ ਉਹ ਆ ਗਏ, ਚੱਕ, ਇਹ ਵਾਹਿਗੁਰੂ ਨੇ ਵਿਚਾਲੇ, ਵਿਚਾਲੇ, ਵਿਚਾਲੇ ਵੇਖੀਂ ਕਿਤੇ ਭਾਈ, ਵਿਚਾਲੇ, ਵਿਚਾਲੇ, ਵਿਚਾਲੇ। ਤੇ ਆਹ ਚੈੱਕ ਕਰੋ ਜੀ, ਆਹ ਹੁਣ ਮੈਂ ਆਪਦੀ ਡਿਊਟੀ ਨਿਭਾ ਕੇ ਇਹਨਾਂ ਨੂੰ ਪਾਸੇ ਤਾਂ ਕਰ ਦੇਵਾਂ, ਪਰ ਮੈਂ ਕਰਾਂ ਕਿੱਧਰ, ਮੈਨੂੰ ਤੁਸੀਂ ਇਹ ਦੱਸ ਦਿਓ। ਹੁਣ ਕੋਈ ਰਾਹ ਵੀ ਹੈ ਨਹੀਂ, ਜਾਂ ਕੋਈ ਇੱਧਰ ਕਰਾਂ ਜਾਂ ਕੁਛ, ਇਹਨਾਂ ਨੇ ਆਉਣਾ ਸੜਕਾਂ ਤੇ ਹੀ ਆ। ਆਹ ਵੇਖੋ, ਇੱਧਰ ਵਿਖਾ ਦੇ, ਇੱਧਰ ਵੇਖ ਤੜੇ ਪਏ ਵਿੱਚ। ਲੈ ਆਹ ਵੇਖ ਲਓ। ਆਹ ਦੱਸੋ ਜੀ, ਹੁਣ ਇਹਦੇ ਵਿੱਚ ਕਿੱਥੇ ਡਰਾਈਵਰਾਂ ਦਾ ਕਸੂਰ ਆ? ਉਹ ਛਿੱਜੜ ਭੱਜ ਗਿਆ ਹੁਣ, ਹਨਾ। ਉਹ ਇੱਥੇ ਦੱਸੋ ਵੀ ਕਿਹਦਾ ਕਸੂਰ ਆ ਰਿਹਾ। ਇਹ ਆਹ ਵੇਖੋ ਲਾਈਨ, 2, 4, 6, 7, 8, 8 ਤੇ 2 10, ਫਿਰ ਕਾਰਾਂ। ਆਹ ਵੇਖੋ ਰਾਹ ਇੰਨਾ ਕੁ ਵਗਦਾ ਏ, ਛੱਡ ਗੱਲਾਂ ਦਿਓ। ਇਹ ਰਾਹ ਇੱਥੋਂ ਦਿੱਲੀ ਤੱਕ ਨੂੰ ਬੱਸਾਂ ਜਾਂਦੀਆਂ, ਇਸ ਤੋਂ ਮਲੋਟ ਨੂੰ, ਆਹ ਮਲੋਟ ਮੁਕਤਸਰ ਤੇ ਇੰਨੀਆਂ ਕੁ ਬੱਸਾਂ ਚੱਲਦੀਆਂ, ਇੰਨੇ ਕੁ ਸਾਧਨ ਚੱਲਦੇ ਆ, ਤੁਸੀਂ ਛੱਡ ਗੱਲਾਂ ਦਿਓ। ਹੁਣ ਮੇਰੀ ਕਿਰਪਾ ਕਰਕੇ ਬੇਨਤੀ ਆ ਕਿ ਜ਼ਰੂਰੀ ਨਹੀਂ ਟਰੱਕ ਡਰਾਈਵਰ ਐਕਸੀਡੈਂਟ ਕਰਦੇ ਆ, ਤੁਸੀਂ ਕਾਨੂੰਨ ਪਤਾ ਨਹੀਂ ਬਣਾ ਕਿਵੇਂ ਦਿੱਤਾ ਏ। ਤੁਸੀਂ ਇਹ ਸਬੂਤ ਤੁਸੀਂ ਲਓ ਵੀ ਕਿਵੇਂ ਡਰਾਈਵਰ ਦੇ ਕੀ, ਇੱਕ ਜਿਹੜਾ ਸੜਕ ਦੇ ਵਿਚਾਲੇ ਜਾਂ ਕੰਨੀ ਤੇ ਇੱਕ ਖੱਡਾ ਬਣਿਆ ਪਿਆ, ਜਿਹੜੀ ਸੜਕ ਦੀ ਮੁਰੰਮਤ ਤੁਸੀਂ ਕਰਾਉਣੀ ਆ, ਜਿਹਦਾ ਸਾਡੇ ਕੋਲੋਂ ਟੈਕਸ ਲਿਆ ਜਾਂਦਾ, ਪਹਿਲਾਂ ਮੈਨੂੰ ਦੱਸੋ, ਉਸ ਖੱਡਿਆਂ ਦੇ ਵਿੱਚ ਵੱਜ ਕੇ ਵੀ ਐਕਸੀਡੈਂਟ ਹੋ ਜਾਂਦੇ ਆ। ਹੁਣ ਇੱਥੇ ਮੈਂ ਤਾਂ ਕੋਈ ਬਹੁਤੀਆਂ ਗੱਲਾਂ ਕਰਦਾ ਹੀ ਨਹੀਂਗਾ ਕਿ ਭਾਈ ਸਾਹਿਬ, ਇੱਥੇ ਤੁਸੀਂ ਮੈਨੂੰ ਦੱਸ ਦਿਓ ਵੀ ਡਰਾਈਵਰ ਕਿੱਥੇ ਜੇ ਗਲਤ ਆ, ਕਿੱਥੇ ਨਹੀਂ ਗਲਤ ਗੇ। ਮੈਂ ਸਿਰਫ ਇਹ ਡਰਾਈਵਰਾਂ ਵਾਸਤੇ ਜਿਹੜੀਆਂ ਗੱਲਾਂ ਕਰਨੀਆਂ ਸੀ ਕਿ ਆਹ ਹੁਣ ਇਸ ਟਾਈਮ ਇਹ ਉਹ ਫਿਰ ਗਾਵਾਂ ਉਹਨੂੰ ਹੋ ਗਈਆਂ, ਮੈਂ ਭਜਾਵਾਂ ਤੇ ਭਜਾਵਾਂ ਕਿੱਧਰ ਨੂੰ ਗਾਵਾਂ, ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ। ਇਹ ਉਹ ਫਿਰ ਜਿਹੜੀਆਂ ਕਹਿ ਲਓ ਪੈਟਰੋਲ ਪੰਪ ਨੂੰ ਗਈਆਂ, ਫਿਰ ਪੈਟਰੋਲ ਪੰਪ ਤੋਂ ਇੱਧਰ ਆ ਜਾਣੀਆਂ, ਕਿਉਂਕਿ ਇਹ ਵਿਚਾਰੇ ਅਵਾਰਾ ਪਸ਼ੂ ਆ, ਇਹਨਾਂ ਨੂੰ ਕੀ ਪਤਾ ਵੀ ਸਰਕਾਰਾਂ ਇਹਨਾਂ ਤੇ ਰਾਜਨੀਤੀ ਤਾਂ ਕਰੀ ਜਾਂਦੀਆਂ, ਪਰ ਇਹਨਾਂ ਨੂੰ ਬਣਦੇ ਹੱਕ ਇਹਨਾਂ ਦੇ ਨਹੀਂ ਦਿੱਤੇ ਜਾ ਰਹੇ। ਇਹ ਹੁਣ ਜਾਣ ਕਿੱਥੇ, ਵੋਟਾਂ ਵੀ ਇਹਨਾਂ ਦੇ ਨਾਂ ਤੇ, ਟੈਕਸ ਵੀ ਇਹਨਾਂ ਦੇ ਨਾਂ ਤੇ, ਪਰ ਇਹ ਵਿਚਾਰੀਆਂ ਸੜਕਾਂ ਤੇ ਰੁਲਦੀਆਂ ਫਿਰਦੀਆਂ। ਹੁਣ ਆਹ ਬੜੀ, ਜਿਵੇਂ ਕਹਿ ਲਓ 70-80 ਤੇ ਕਾਰ ਚੱਲੀ ਆ, ਯਕਦਮ ਕੋਈ ਪਸ਼ੂ ਨੂੰ ਉੱਧਰੋਂ ਭਜਾਵੇ ਪੈਟਰੋਲ ਪੰਪ ਵਾਲਾ ਤੇ ਉਹਦੇ ਵੱਜੇ ਭਾਈ, ਉਹ ਜਾ ਜਾਂਦੀ ਆ। ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਵੀ ਕੋਈ <clears throat> ਸਾਡੇ ਹਜ਼ਾਰਾਂ ਐਕਸੀਡੈਂਟ ਹੁੰਦੇ ਆ ਅਵਾਰਾ ਪਸ਼ੂਆਂ ਦੇ ਨਾਲ, ਜਿਹੜਾ ਕੋਈ ਅਵਾਰਾ ਪਸ਼ੂਆਂ ਦੇ ਨਾਲ ਐਕਸੀਡੈਂਟ ਹੁੰਦਾ, ਉਹ ਕਿਰਪਾ ਕਰਕੇ ਭਾਈ ਸਰਕਾਰ ਤੇ ਕੇਸ ਕਰੇ। ਇਹ ਯਾਦ ਰੱਖੋ, ਮੇਰਾ ਹਿਸਾਬ ਤਾਂ ਇਹ ਬਣਦਾ ਵੀ ਇਹ ਸਰਕਾਰ ਨੂੰ ਹਰਜਾਨਾ ਦੇਣਾ ਚਾਹੀਦਾ। ਹੁਣ ਆਹ ਮੋਟਰਸਾਈਕਲ ਆਈ ਜਾਂਦਾ, ਉਹਨੂੰ ਵਿਚਾਰੇ ਨੂੰ ਨਹੀਂ ਪਤਾ, ਲਾਈਟ ਇੰਨਾ ਕੰਮ ਨਹੀਂ ਕਰਦੀ ਵੀ ਕਿੱਧਰ ਨੂੰ ਜਾਵਾਂ। ਇਹ ਉਹਨੇ ਉੱਥੇ ਜਾ ਕੇ ਹੌਲੀ ਕਰਨਾ ਸੀ, ਜੇਕਰ ਇੱਧਰੋਂ ਭੱਜ ਜਾਂਦੀ। ਤੇ ਇਹ ਕੋਈ ਮੋਟਰਸਾਈਕਲ ਇਹ ਤਾਂ ਹੈ ਨਹੀਂ ਗੇ ਵੀ ਯਕਦਮ ਬ੍ਰੇਕਾਂ ਲਾਈਆਂ ਨਾਲ ਰੁਕ ਜਾਣਗੇ, ਕਿਉਂਕਿ ਇਹ ਵੀ ਤੁਸੀਂ ਗੱਲਾਂ ਜਿਹੜਾ ਕਹਿ ਲਓ ਸਾਧਨਾਂ ਦੇ ਵਿੱਚ ਵਹਿੰਦੇ ਨਹੀਂ ਨਾ, ਸਾਡੇ ਤੋਂ ਉਹ ਚੀਜ਼ਾਂ ਸ਼ਰੇਆਮ ਚੱਲਦੀਆਂ ਜਿਹੜੀਆਂ ਦੂਜੇ ਦੇਸ਼ਾਂ ਦੇ ਵਿੱਚ ਬੈਨ ਆ। ਆਹ ਹੁਣ ਮੈਂ ਤੁਹਾਨੂੰ ਬਹੁਤਾ ਨਜ਼ਾਰਾ ਤਾਂ ਵਿਖਾ ਚੁੱਕਿਆ। ਇਹ ਉਹ ਵੇਖੋ, ਇਹ ਉਹ ਸੜਕਾਂ ਤੇ ਫਿਰ ਹੋ ਗਿਆ ਉਹਨੂੰ। ਆ ਜਾ ਦੋ ਦੋ, ਭੱਜ ਕੇ ਆ ਜਾ, ਭੱਜ ਕੇ, ਭੱਜ ਕੇ, ਭੱਜ ਕੇ। ਉਹ ਹੁਣ ਮੋਟਰਸਾਈਕਲ ਜੇ ਮੰਨ ਲਓ ਉਹ ਗਏ ਸੜਕਾਂ ਤੇ। ਇਸ ਕਰਕੇ ਭਾਈ ਸਾਹਿਬ, ਡਰਾਈਵਰਾਂ ਦਾ ਕਸੂਰ ਘੱਟ ਤੇ ਸਾਡੀਆਂ ਸਰਕਾਰਾਂ ਦਾ ਜ਼ਿਆਦੇ ਆ। ਪਹਿਲਾਂ ਸੜਕਾਂ ਸਾਫ਼ ਕਰਾ ਦਿਓ, ਇਹ ਵੇਖੋ ਵੀ ਐਕਸੀਡੈਂਟ ਹੋਏ ਕਾਹਦੇ ਵਾਸਤੇ ਆ। ਉਹ ਵੇਖੋ ਧਿਆਨ ਨਾਲ, ਹੁਣ ਇੱਕ ਉਹ ਗਾਂਹ ਵੀ ਪਸ਼ੂ ਫਿਰਦੇ ਆ, ਗਾਂਹ ਵੀ ਉਤੋਂ ਪਸ਼ੂ ਫਿਰਦੇ ਆ। ਉਹ ਅਸੀਂ ਫੋਨ ਦੇ ਵਿੱਚ ਤਾਂ ਨਹੀਂ ਵਿਖਾ ਸਕਦੇ। ਇਹ ਹੁਣ ਉਹ ਵੇਖੋ, ਹੋ ਸਕਦਾ ਲਾਈਟ ਦੇ ਨਾਲ ਦਿਸ ਜਾਵੇ। ਵੇਖੀਂ, ਦੀਂਹਦਾ ਕਿ ਨਹੀਂ?
ਨਹੀਂ, ਸਾਰਾ ਕੁਝ ਦਿਸੀ ਜਾਂਦਾ।
ਦਿਸੀ ਜਾਂਦਾ। ਉਹ ਵੇਖੋ, ਵੇਖ, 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 ਵੇਖ। ਦੱਸੋ ਹੁਣ ਕੀ ਬਣੇ? ਇਹ ਆਹ ਵੇਖੋ ਲੈ। ਇਹ ਵਾਹਿਗੁਰੂ ਦਾ ਲੈਣ ਆ। ਇਹ ਉਹ ਵੇਖੋ, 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 ਵੇਖੋ। ਉਹ ਦੱਸੋ ਹੁਣ ਕਿਹਦੀ ਗਲਤੀ ਆ ਇੱਥੇ? ਹੁਣ ਡਰਾਈਵਰ ਨੂੰ ਸਜ਼ਾ ਦੇਈਏ ਆਪਾਂ 7 ਸਾਲ ਜਾਂ 10 ਸਾਲ? ਤੁਸੀਂ ਦੱਸ ਦਿਓ। ਇਹ ਭਾਈ ਸਾਹਿਬ ਬਹੁਤ ਗਲਤ ਹੁੰਦਾ ਇੱਥੇ। ਆਹ ਮੋਟਰਸਾਈਕਲ ਚੱਲੀਆਂ, ਕਾਰਾਂ ਚੱਲੀਆਂ, ਆਹ ਵੀ ਬਾਹਰ ਨਿਕਲਿਆ, ਤਿੰਨ ਸੀ ਬਾਈ, ਆਹ ਦੋ ਨਹੀਂ। ਆ ਵੇਖ ਉਧਰ। ਇਹ ਆਹ ਵੇਖੋ ਹੁਣ ਸਾਧਨ ਕਿਵੇਂ ਹੌਲੀ ਹੋਣਗੇ ਯਕਦਮ। ਵੇਖੀਂ ਕਿਤੇ ਵੱਜਦਾ ਵੱਜਦਾ ਇੱਧਰ ਨੂੰ ਆਵੇ, ਹੋਰ ਘੁੱਗਾ ਘੈਂ ਹੋ ਜਾਏ ਆਪਣਾ। ਇਹ ਆਹ ਚੱਲੇ ਸਾਧਨ। ਹੁਣ ਇਹ ਤੁਸੀਂ ਆਪ ਸਿਆਣੇ ਆ, ਬਹੁਤਾ ਨਾ ਮੈਂ ਤੁਹਾਨੂੰ ਕੁਝ ਨਹੀਂ ਵਿਖਾ ਸਕਦਾ। ਬਾਕੀ ਜੇਕਰ ਭਾਈ ਸਾਹਿਬ ਇਹ ਗੱਲਾਂ ਸਹੀ ਆ ਤਾਂ ਮੈਂ ਡਰਾਈਵਰ ਵੀਰਾਂ ਨੂੰ ਬੇਨਤੀ ਕਰਦਾ ਤੇ ਹਰ ਦੇਸ਼ ਦੇ ਨਾਗਰਿਕ ਨੂੰ ਬੇਨਤੀ ਕਰਦਾ ਕਿ ਇਹ ਇਕੱਲਾ ਡਰਾਈਵਰਾਂ ਦਾ ਮੁੱਦਾ ਨਹੀਂਗਾ, ਹਰ ਕੋਈ ਕਾਰ ਵੀ ਚਲਾਉਂਦਾ, ਹਰ ਕੋਈ ਮੋਟਰਸਾਈਕਲ ਵੀ ਚਲਾਉਂਦਾ। ਇਹ ਭਾਈ ਸਾਹਿਬ ਸਾਰਿਆਂ ਦਾ ਮੁੱਦਾ, ਕਿਰਪਾ ਕਰਕੇ ਇਹਨਾਂ ਗੱਲਾਂ ਨੂੰ ਸ਼ੇਅਰ ਕਰ ਦਿਓ। ਮੈਂ ਅੱਜ ਪਹਿਲੀ ਵਾਰ ਕਹਿ ਰਿਹਾ, ਮੈਂ ਕਹਿਣਾ ਉਸ ਮਸਲੇ ਨੂੰ ਨਾ ਜਿਹੜਾ ਸਰਕਾਰਾਂ ਤੱਕ ਪਹੁੰਚਣਾ ਹੋਵੇ। ਆਹ ਹੁਣ ਦੱਸੋ ਵੀ ਇਹ ਕੋਈ ਗਲਤ ਆ ਜਾਂ ਸਹੀ ਆ? ਹੁਣ ਇਹ ਜੇਕਰ ਗੱਲ ਸਹੀ ਆ ਤੇ ਭਾਈ ਸਾਹਿਬ ਇਹ ਇਹਨਾਂ ਮੰਤਰੀਆਂ ਤੱਕ ਜ਼ਰੂਰ ਪਹੁੰਚਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੇਖ ਲਓ ਭਾਈ, ਜਿਹੜੀ ਆਹ ਹੁਣ ਸੜਕ ਤੁਹਾਨੂੰ ਵਿਖਾਉਣ ਲੱਗਿਆ ਮੈਂ, ਆਹ ਟੋਏ ਵੇਖੋ ਸੜਕ 'ਚ। ਆਹ ਵੇਖਣ ਨੂੰ ਇੱਥੇ ਐਂ ਲੱਗਦਾ ਜਿਵੇਂ ਚੰਦ ਤੇ ਆਏ ਫਿਰਦੇ ਹੁੰਦੇ ਆ। ਆਹ ਵੇਖੋ ਟੋਇਆ, ਇਹ ਲੰਮਾ ਵਿਖਾ ਟੋਇਆ ਥੋੜ੍ਹਾ ਜਿਹਾ। ਇਹ ਆਹ ਵੇਖੋ ਟੋਇਆ। ਆਹ ਸੜਕਾਂ ਤੇ ਫਿਰਦਾ ਮੈਂ, ਸਾਡੇ ਦੇਸ਼ ਦੀਆਂ ਸੜਕਾਂ ਤੇ ਆ। ਕੋਈ ਮੈਂ ਚੰਦਰਯਾਨ ਤੇ ਨਹੀਂ ਪਾਇਆ, ਕੋਈ ਚੰਦਰਮਾ ਤੇ ਨਹੀਂ ਫਿਰਦਾ। ਵੇਖੋ ਆਹ ਸੜਕਾਂ 'ਚ ਟੋਏ ਵੇਖ ਲਓ ਹੁਣ ਤੁਸੀਂ ਆਹ ਚੰਗੀ ਤਰ੍ਹਾਂ। ਇਹਨਾਂ ਨਾਲ ਵੀ ਐਕਸੀਡੈਂਟ ਬਹੁਤ ਤਗੜੇ ਹੁੰਦੇ ਆ। ਪਰ ਕੱਲਾ ਡਰਾਈਵਰਾਂ ਨੂੰ ਨਹੀਂ, ਮੈਂ ਬੇਨਤੀ ਇਹ ਕਰਨੀ ਚਾਹੁੰਦਾ ਵੀ ਜਿਹੜੇ ਇੱਥੋਂ ਤੁਹਾਡੀਆਂ ਗੱਡੀਆਂ ਲੰਘਣੀਆਂ ਹੁੰਦੀਆਂ ਮੰਤਰੀਆਂ ਦੀਆਂ, ਉਹ ਰੋਡ ਬੜੇ ਸਾਫ਼ ਹੁੰਦੇ ਆ। ਆਹ ਵੇਖੋ ਕਿੱਡੇ ਕਿੱਡੇ ਰੋਡਾਂ 'ਚ ਖੱਡੇ ਆ। ਆਹ ਰੋਡ ਸਾਰੇ ਤੇ ਹੀ ਖੱਡੇ ਆ। ਆਹ ਤਾਂ ਹੁਣ ਐਂਡ ਵਾਲਾ ਜਿਹੜਾ ਖੱਡਾ ਸੀ, ਮੈਂ ਤੁਹਾਨੂੰ ਉਹ ਵਿਖਾਉਣ ਲੱਗਿਆ। ਆਹ ਚੈੱਕ ਕਰ ਲਓ, ਆਹ ਸਾਰੇ ਹੀ ਸੜਕ ਤਾਂ ਦੀਂਹਦੀ ਨਹੀਂ ਇੱਥੇ, ਖੱਡੇ ਹੀ ਦੀਂਹਦੇ ਆ ਸਾਰੇ। ਤੇ ਜੇਕਰ ਕੋਈ ਸੀ, ਮੈਂ ਤਾਂ ਕਦੇ ਵੇਹਨਾ ਹੁੰਦਾ, ਮੈਂ ਕਿਹਾ ਵੀ ਜਦੋਂ ਇੱਕ ਸਾਡਾ ਸੱਜਣ ਸੀ, ਉਹ ਕਹਿੰਦਾ ਵੀ ਯਾਰ ਚੰਦਰਮਾ ਵੇਖਣ ਨੂੰ ਜੀ ਕਰਦਾ। ਮੈਂ ਕਿਹਾ ਲੋੜ ਹੀ ਨਹੀਂ, ਸਾਡੇ ਦੇਸ਼ ਦੇ ਵਿੱਚ ਕੁਝ ਕੁ ਸੜਕਾਂ ਇਹੋ ਜਿਹੀਆਂ ਹੈਗੀਆਂ ਜਿੱਥੇ ਜਾ ਕੇ ਖੜ੍ਹ ਜਾਏਗਾ ਤਾਂ ਥੱਲੇ ਵੇਖੇਂਗਾ ਤੈਨੂੰ ਉਹੀ ਟੋਏ ਤੈਨੂੰ ਦਿਸਣੇ ਆ। ਤੇ ਜੇਕਰ ਭਾਈ ਸਾਹਿਬ ਇਹ ਮੇਰੀ ਗੱਲ ਗਲਤ ਆ, ਬੇਸ਼ੱਕ ਦੀ ਜੋ ਮੈਨੂੰ ਕਹਿਣਾ ਤੁਸੀਂ ਉਹ ਕਹਿ ਦਿਓ, ਤੇ ਜੇਕਰ ਕੋਈ ਗੱਲਾਂ ਗਲਤ ਕਹੀਆਂ ਉਹਦੇ ਵਾਸਤੇ ਮੈਂ ਦੋਨੇ ਹੱਥ ਜੋੜ ਕੇ ਮਾਫੀ ਵੀ ਚਾਹੁੰਦਾ। ਪਰ ਐਕਸੀਡੈਂਟ ਜ਼ਿਆਦਾਤਰ ਸੜਕਾਂ ਤੇ ਮੈਂ ਤੁਹਾਨੂੰ ਵਿਖਾਤਾ ਵੀ ਕਿਸ ਕਾਰਨ ਹੁੰਦੇ ਆ। ਆਹ ਹੁਣ ਲੰਘਣਗੇ, ਆਹ ਕਿਵੇਂ ਵੱਜਣੇ ਨੇ। ਮੰਨ ਲਓ ਕੋਈ ਪਹਿਲਾ ਰੋਡ ਤੇ ਚੱਲਿਆ, ਇਹ ਆ ਲੈ ਚੱਲ। ਇਹ ਆ ਡਿੱਗਣ ਤੋਂ ਬਚ ਗਿਆ ਨਾ। ਆ ਹੁਣ ਆ ਜਾ, ਗੱਡੀ ਵੇਖੋ ਉਹਨਾਂ ਦੀ ਕਿਵੇਂ ਵੱਜਦੀ, ਜਿਹੜੀ ਉਹ ਗੱਡੀ ਤੇ ਆਊਗੀ। ਉਹ ਵੇਖੀਂ ਚੱਲੀ ਗੱਡੀ ਕਿਵੇਂ ਵੱਜੀ। ਉਹ ਗੱਡੀ ਆ ਗਈ, ਵਿਖਾ ਦੇ, ਵਿਖਾ ਦੇ ਗੱਡੀ। ਇਹ ਆਓ, ਆਓ ਵੇਖੋ, ਆਹ ਹੁਣ ਤੁਹਾਨੂੰ ਦਿਸ ਹੀ ਗਏ ਨਾ ਟੋਏ ਸਾਰੇ। ਆਹ ਹੁਣ ਤਾਂ ਚਲੋ, ਹੁਣ ਤੇ ਮੋਬਾਈਲ ਵੇਖ ਕੇ ਥੋੜ੍ਹਾ ਉਹ ਕਰ ਲਿਆ। ਆਹ ਬੰਦ ਕਰ।